ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ The Punjab ਤੇ Sada Punjab ਟੀਮ ਨਾਲ ਕੰਮ ਕਰਨ ਵਾਲੇ ਕਪਲ ਸੋਨੂ ਐਂਡ ਜੀਤਾ ਦੀ, ਜਿਨ੍ਹਾਂ ਨੂੰ ਕਿ ਤੁਸੀਂ ਬਹੁਤ ਜਾਣੇ ਹੋਣਗੇ ਜਿਹੜੇ ਜਾਣਦੇ ਹੀ ਹੋਣਗੇ, ਤੇ ਉਹਨਾਂ ਨੇ The Punjab ਤੇ Sada Punjab ਟੀਮ ਨਾਲ ਕਿੱਦਾਂ ਕੰਮ ਸਟਾਰਟ ਕੀਤਾ ਤੇ ਉਹਨਾਂ ਦੀ YouTube journey ਤੇ ਉਹਨਾਂ ਦੀ ਲਾਈਫ ਸਟੋਰੀ ਆਪਾਂ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਪਲੀਜ਼, ਐਂਡ ਤੱਕ ਬਣੇ ਰਹੋ। ਤੇ ਆਪਾਂ ਸਟਾਰਟ ਕਰਦੇ ਹਾਂ ਸੋਨੂ, ਜਿਹਦੀ ਕਿ ਫੈਮਿਲੀ ਦੇ ਵਿੱਚ ਉਹਨਾਂ ਦੇ ਮਦਰ ਫਾਦਰ, ਉਹਨਾਂ ਦੀ ਇੱਕ ਛੋਟੀ ਸਿਸਟਰ ਤੇ ਇੱਕ ਵੱਡੀ ਸਿਸਟਰ ਤੇ ਉਹ ਆਪ, ਮਤਲਬ ਤਿੰਨ ਭੈਣ ਭਰਾ ਸੀਗੇ, ਉਹਨਾਂ ਦੇ ਮਦਰ ਫਾਦਰ ਤੇ ਉਹਨਾਂ ਦੇ ਦਾਦਾ ਦਾਦੀ। ਮਤਲਬ ਬਹੁਤ ਵਧੀਆ ਫੈਮਿਲੀ ਸੀਗੀ, ਖੁਸ਼ਹਾਲ ਪਰਿਵਾਰ ਸੀਗਾ। ਤੇ ਕਿਉਂਕਿ ਸਮਾਂ ਬਦਲਦਾ ਪਤਾ ਨਹੀਂ ਲੱਗਦਾ ਹੈ ਨਾ ਕਿ ਹਾਲਾਤ ਕਦੋਂ ਬਦਲ ਜਾਂਦੇ ਨੇ। ਤੇ ਉਹਨਾਂ ਦੀ ਵੀ ਮਤਲਬ ਬਹੁਤ ਖੁਸ਼ਹਾਲ ਫੈਮਿਲੀ ਸੀ, ਪਰ ਅਚਾਨਕ ਹੀ ਉਹਨਾਂ ਦੀ ਮਦਰ ਦੀ ਡੈਥ ਹੋ ਜਾਂਦੀ ਹੈ ਜਦੋਂ ਉਹਨਾਂ ਦੀ ਏਜ ਦਸ ਸਾਲ ਹੁੰਦੀ ਹੈ, ਤੇ ਉਹਨਾਂ ਦੀ ਜਿਹੜੀ ਛੋਟੀ ਸਿਸਟਰ ਆ ਉਹਦੀ ਏਜ ਹੁੰਦੀ ਆ ਉਦੋਂ ਸੱਤ ਸਾਲ, ਤੇ ਉਹਨਾਂ ਦੀ ਇੱਕ ਵੱਡੀ ਸਿਸਟਰ ਹੈ ਉਹਦੀ ਬਾਰਾਂ ਸਾਲ ਏਜ ਹੁੰਦੀ ਆ। ਉਹਨਾਂ ਦੀ ਮਦਰ ਦੀ ਡੈਥ ਤੋਂ ਤਿੰਨ ਸਾਲ ਬਾਅਦ ਹੀ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੇ ਦਾਦਾ ਦਾਦੀ ਹੀ ਕਰਦੇ ਨੇ। ਤੇ ਉਹਨਾਂ ਦੇ ਮਦਰ ਫਾਦਰ ਦੀ ਡੈਥ ਹੀ ਰੀਜ਼ਨ ਸੀਗੀ ਕਿ ਉਹ ਸਟੱਡੀ ਵੀ ਆਪਣੀ ਕੰਪਲੀਟ ਨਹੀਂ ਕਰ ਪਾਏ, ਕਿਉਂਕਿ ਉਹ ਟੈਂਨਥ ਪਾਸ ਹੀ ਨੇਗੇ। ਤੇ ਉਹਨਾਂ ਦੀ ਮੈਰਿਜ ਵੀ ਅਠਾਰਾਂ ਸਾਲ ਦੀ ਏਜ 'ਚ ਹੋ ਗਈ ਸੀਗੀ ਜੀਤਾ ਦੇ ਨਾਲ, ਉਹਨਾਂ ਦੀ ਲਵ ਮੈਰਿਜ ਹੈ। ਤੇ ਉਹ ਅਠਾਰਾਂ ਸਾਲ ਦੀ ਏਜ 'ਚ ਮੈਰਿਜ ਕਰਾਉਣਾ ਵੀ ਉਹਨਾਂ ਦੀ ਮਜਬੂਰੀ ਸੀ, ਕਿਉਂਕਿ ਦਾਦਾ ਦਾਦੀ ਬਿਰਧ ਸੀਗੇ। ਤਾਂ ਫਿਰ ਹੈ ਨਾ ਬੰਦੇ ਨੂੰ ਕੰਮ ਘਰ ਦੇ ਕੰਮਾਂ ਲਈ ਜਾਂ ਚਲੋ ਜੋ ਵੀ ਆ ਹੈ ਨਾ ਘਰ ਸਾਂਭਣ ਲਈ ਤਾਂ ਵਿਆਹ ਕਰਾਉਣਾ ਹੀ ਪੈਂਦਾ। ਤਾਂ ਉਹਨਾਂ ਨੂੰ ਵੀ ਮਜਬੂਰੀ 'ਚ ਅਠਾਰਾਂ ਸਾਲ ਦੀ ਏਜ 'ਚ ਹੀ ਵਿਆਹ ਕਰਾਉਣਾ ਪੈ ਗਿਆ। ਤੇ ਹੁਣ ਉਹਨਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦੇ ਤਿੰਨ ਬੱਚੇ ਤੇ ਉਹ ਸੋਨੂ ਐਂਡ ਜੀਤਾ ਆਪ ਤੇ ਉਹਨਾਂ ਦੇ ਤਿੰਨ ਬੱਚੇ ਨੇ। ਤੇ ਉਹਨਾਂ ਦੀ The Punjab ਤੇ Sada Punjab ਨਾਲ ਕਿੱਦਾਂ ਮੁਲਾਕਾਤ ਹੁੰਦੀ ਹੈ, ਕਿੱਦਾਂ ਉਹ ਉਹਨਾਂ ਨਾਲ YouTube 'ਤੇ ਕੰਮ ਸਟਾਰਟ ਕਰਦੇ ਨੇ। ਤਾਂ ਸੋਨੂ ਜਿਹੜਾ ਉਹ ਕੰਵਲ ਦੇ ਨਾਲ ਬਚਪਨ ਦੇ ਵਿੱਚ ਉਹ ਇਕੱਠੇ ਪੜ੍ਹਦੇ ਸੀਗੇ, ਜਿਵੇਂ ਫਸਟ ਸੈਕਿੰਡ ਦੇ ਵਿੱਚ ਹੈ ਨਾ ਉਹ ਇਕੱਠੇ ਪੜ੍ਹਦੇ ਸੀਗੇ ਇੱਕ ਸਕੂਲ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਉਹਨਾਂ ਦਾ ਜਿਹੜਾ ਮੇਲ ਮਿਲਾਪ ਸੀ ਉਹ ਮਤਲਬ ਜਿਵੇਂ ਕਿਤੇ ਜਾਂਦੇ ਆਉਂਦੇ ਬੁਲਾ ਲਿਆ ਹੈ ਨਾ, ਇੱਦਾਂ ਹੋ ਗਿਆ ਸੀਗਾ। ਤਾਂ ਫਿਰ ਇੱਕ ਦਿਨ ਕੀ ਹੁੰਦਾ, ਅਚਾਨਕ ਉਹ ਉਹਦੇ ਜਿਹੜੇ ਕੰਵਲ ਦੇ ਫਾਦਰ ਸਾਹਿਬ ਸੀਗੇ, ਉਹ ਉਹਨਾਂ ਦੇ ਤੂੜੀ ਵਾਲੀ ਮਸ਼ੀਨ ਸੀਗੀ, ਤਾਂ ਉਹ ਕਿਸੇ ਦੇ ਤੂੜੀ ਬਣਾ ਰਹੇ ਸੀ ਤੇ ਉਹ ਜ ਸੋਨੂ ਦੇ ਘਰ ਦੇ ਬਾਹਰ ਮਤਲਬ ਨੇੜੇ ਬਣਾ ਰਹੇ ਸੀ ਉਹਨਾਂ ਦੇ, ਤੇ ਉਹਨਾਂ ਦੇ ਘਰ ਦੇ ਬਾਹਰ ਕਾਫੀ ਜਗ੍ਹਾ ਗੀ। ਤਾਂ ਉੱਥੇ ਉਹਨਾਂ ਨੇ ਸ਼ਾਮ ਨੂੰ ਆਪਣੀਆਂ ਮਸ਼ੀਨਾਂ ਵਗੈਰਾ ਉੱਥੇ ਖੜ੍ਹਾਤੀਆਂ ਵੀ ਇੱਥੇ ਖੜ੍ਹਾ ਜਾਂਦੇ ਹਾਂ ਹੈ ਨਾ, ਸਵੇਰੇ ਇੱਥੋਂ ਹੀ ਲੈ ਲਾਂਗੇ। ਤਾਂ ਉੱਥੇ ਖੜ੍ਹਾ ਜਾਂਦੇ ਨੇ। ਤਾਂ ਦੂਸਰੇ ਦਿਨ ਸਵੇਰੇ ਕੰਵਲ ਉਹ ਮਸ਼ੀਨ ਲੈਣ ਆਉਂਦਾ, ਤਾਂ ਉੱਥੇ ਆ ਕੇ ਉਹ ਉਹਨਾਂ ਨਾਲ ਗੱਲਬਾਤ ਕਰਦਾ ਹੈ ਨਾ, ਉਹਨਾਂ ਨੂੰ ਪੁੱਛਦਾ ਵੀ ਹਾਂ ਵੀ ਕਿੱਦਾਂ ਕੰਮ ਕਾਰ ਚੱਲਦਾ ਜਾਂ ਕੀ ਕੀ ਕਰਦੇ ਹੋ ਹੈ ਨਾ। ਤਾਂ ਉਹ ਦੱਸਦੇ ਨੇ ਵੀ ਅਸੀਂ ਸਾਡਾ ਕੰਮ ਕਾਰ ਖੇਤੀਬਾੜੀ ਦਾ ਹੀ ਆ, ਵੀ ਅਸੀਂ ਖੇਤੀਬਾੜੀ ਹੀ ਕਰਦੇ ਹਾਂ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਵੀਡੀਓਜ਼ ਦੇ ਵਿੱਚ ਇੱਕ ਸੀਨ ਦਿੰਦੇ ਹਾਂ, ਦੇ ਦਿੰਦੇ ਹਾਂ ਵੀ ਤੁਸੀਂ ਕਰ ਲਿਓ।
ਤਾਂ ਉਹ ਇੱਕ ਵੀਡੀਓ ਦੇ ਵਿੱਚ ਉਹਨਾਂ ਨੂੰ ਸੀਨ ਦਿੰਦੇ ਨੇ, ਤਾਂ ਚਲੋ ਉਹਨਾਂ ਦੀ ਵੀਡੀਓ ਨੂੰ ਹੈ ਨਾ ਵਧੀਆ ਪਿਆਰ ਮਿਲਿਆ। ਤਾਂ ਉਸ ਤੋਂ ਬਾਅਦ ਫਿਰ ਹੈ ਨਾ ਦੂਜੀ ਵੀਡੀਓ, ਤੀਜੀ ਵੀਡੀਓ, ਇੱਦਾਂ ਹੀ ਚੱਲਦਾ ਗਿਆ, ਤਾਂ ਉਹ ਉਹਨਾਂ ਦੀ ਜਿਹੜੀ ਫੇਸ ਵੈਲਿਊ ਸੀ ਉਹ ਵਧੀਆ ਬਣ ਗਈ। ਤਾਂ ਫਿਰ ਉਹਨਾਂ ਨੇ, ਕੰਵਲ ਦੀ ਫੈਮਿਲੀ, ਉਹਨਾਂ ਨੇ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ YouTube channel ਚਲਾਓ। ਤਾਂ ਫਿਰ ਉਹਨਾਂ ਨੇ ਆਪਣਾ YouTube channel ਬਣਾਇਆ। ਉਹਨਾਂ ਦਾ ਆਪਣਾ YouTube channel ਸਾਲ ਡੇਢ ਸਾਲ ਪਹਿਲਾਂ ਹੀ ਬਣਿਆ ਤੇ ਜਿਹਤੇ ਹੁਣ ਸਬਸਕ੍ਰਾਈਬਰਸ ਨੇ ਜਿਹੜੇ ਉਹ ਹੰਡਰਡ ਕੇ, ਮਤਲਬ ਇੱਕ ਲੱਖ ਸਬਸਕ੍ਰਾਈਬਰਸ ਨੇ ਜਿਹੜੇ ਉਹ ਉਹਨਾਂ ਦੇ ਕੰਪਲੀਟ ਹੋ ਚੁੱਕੇ ਨੇ ਇੱਕ ਸਾਲ ਦੇ ਵਿੱਚ। ਤੇ ਹੁਣ ਆਪਾਂ ਦੇਖਦੇ ਹਾਂ ਕਿ The Punjab ਤੇ Sada Punjab ਟੀਮ ਨਾਲ ਉਹਨਾਂ ਦੀਆਂ ਜ਼ਿਆਦਾਤਰ ਵੀਡੀਓਜ਼ ਹੁੰਦੀਆਂ ਨੇ ਤੇ ਉਹਨਾਂ ਦੇ ਬਲੌਗਸ ਦੇ ਵਿੱਚ ਵੀ ਉਹ ਹੁੰਦੇ ਨੇ, ਤੇ ਉਹਨਾਂ ਦੇ ਨਾਲ ਹੁਣ ਉਹਨਾਂ ਦੇ ਰਿਲੇਸ਼ਨ ਨੇ ਜਿਹੜੇ ਉਹ ਆਪਣੀ ਫੈਮਿਲੀ ਵਰਗੇ ਨੇ, ਮਤਲਬ ਘਰਦਿਆਂ ਵਾਂਗੂ ਨੇ, ਭੈਣ ਭਰਾਵਾਂ ਵਾਂਗੂ ਉਹ ਵਰਤਦੇ ਨੇ। ਤੇ ਇਹ ਸੀਗੀ ਜੀ ਉਹਨਾਂ ਦੀ ਲਾਈਫ ਸਟੋਰੀ, ਉਹਨਾਂ ਦੀ YouTube journey ਤੇ ਉਹਨਾਂ ਦੀ The Punjab ਤੇ Sada Punjab ਨਾਲ ਉਹ ਕਿਵੇਂ ਜੁੜੇ, ਉਹ ਵੀ ਤੁਹਾਨੂੰ ਦੱਸਤਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਤੇ ਪਲੀਜ਼ ਚੈਨਲ ਨੂੰ ਬਈ Subscribe ਜ਼ਰੂਰ ਕਰ ਲਿਓ। Thank you.